ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਕਿ ਮੰਝਧਾਰ ਵਿੱਚ ਫਸੀ ਕੌਮ ਦੀ ਨਿਰਾਸ਼ਤਾ ਦੇ ਆਲਮ ਵਿੱਚੋਂ ਕੱਢਣ ਲਈ ਭਵਿੱਖ ਦੇ ਨਿਸ਼ਾਨੇ ਗੁਰਮਤਿ ਅਨੁਸਾਰ ਉਲੀਕਣ ਅਤੇ ਨਰੈਣੂ ਸੋਚ ਨੂੰ ਗੁਰਦੁਆਰਾ ਪ੍ਰਬੰਧ ਵਿੱਚੋਂ ਬਾਹਰ ਕੱਢ ਕੇ ਸਿੱਖ ਨੀਤੀ ਤਹਿਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸੁਤੰਤਰਤਾ, ਤਖਤ ਸਾਹਿਬ ਜੀ ਦੇ ਹੁਕਮਨਾਮਿਆਂ ਦੀ ਤਰਜਮਾਨੀ, ਜਥੇਦਾਰ ਸਾਹਿਬਾਨ ਜੀ ਦੇ ਸਤਿਕਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਜ਼ਾਦੀ, ਗੁਰੂ ਘਰਾਂ ਦੇ ਸੁਚੱਜੇ ਪ੍ਰਬੰਧਾਂ ਅਤੇ ਕੇਂਦਰੀ ਦਖਲ ਦੀ ਮੁਕਤੀ ਲਈ ਗੁਰੂ ਕੇ ਇਤਿਹਾਸ, ਗੁਰੂ ਦੀਆਂ ਵਿਰਾਸਤਾਂ, ਗੁਰੂ ਕੀ ਗੋਲਕ ਗਰੀਬ ਦੇ ਮੂੰਹ ਤੱਕ ਲਿਜਾਣ ਲਈ, ਸਰਬੱਤ ਦੇ ਭਲੇ ਵਾਲੀ ਖਾਲਸਾਈ ਅਡਰੀ ਹੋਂਦ ਨੂੰ ਬਰਕਰਾਰ ਰੱਖਣ ਲਈ ਸਿੱਖ ਸਦਭਾਵਨਾ ਦਲ ਵੱਲੋਂ ਗੁਰੂ ਪੰਥ ਪ੍ਰਤੀ ਤਨ ਮਨ ਧਨ ਕਰਕੇ ਦਿੱਤੀਆਂ ਸਹਿਯੋਗ ਸੇਵਾਵਾਂ ਨੂੰ ਮੁੱਖ ਰੱਖਦਿਆਂ ਆਪ ਜੀ ਨੂੰ ਮੁੜ ਜ਼ਿਲ੍ਹਾ ਜਥੇਦਾਰ ਸ਼ਹਿਰੀ ਪਟਿਆਲਾ ਨਿਯੁਕਤ ਕਰਨ ਤੇ ਦਲ ਮਾਣ ਮਹਿਸੂਸ ਕਰਦਾ ਹੈ। ਉਮੀਦ ਕਰਦੇ ਹਾਂ ਕਿ ਆਪ ਜੀ ਦਲ ਦੇ ਸੰਵਿਧਾਨ ਮੁਤਾਬਕ 22 ਮਾਰਚ 2016 ਨੂੰ ਸ੍ਰੀ ਅਨੰਦਪੁਰ ਸਾਹਿਬ ਤੋਂ ਆਰੰਭ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਤਹਿਤ ਸੇਵਾ ਕਰਦਿਆਂ ਆਪਣੀਆਂ ਜ਼ਿੰਮੇਵਾਰੀਆਂ ਤਨ, ਮਨ ਅਤੇ ਧਨ ਨਾਲ ਨਿਭਾਓਗੇ। ਅਰਦਾਸ ਕਰਦੇ ਹਾਂ ਕਿ ਆਪ ਜੀ ਦੀ ਗੁਰੂ ਪੰਥ ਨਾਲ ਤੋੜ ਨਿਭ ਜਾਵੇ। ਸੋ ਇਸੇ ਤਰ੍ਹਾਂ ਹੇਠਾਂ ਭਾਈ ਸਾਹਿਬ ਭਾਈ ਬਲਦੇਵ ਸਿੰਘ ਜੀ ਬਾਨੀ ਸੇਵਾਦਾਰ ਸਿੱਖ ਸਦਭਾਵਨਾ ਦਲ ਰਜਿਸਟਰ, ਦੂਜੇ ਪਾਸੇ ਭਾਈ ਸਾਹਿਬ ਗੁਰਬਚਨ ਸਿੰਘ ਜੀ ਪੰਜਾਬ ਪ੍ਰਧਾਨ ਭਾਈ ਗੁਰਬਚਨ ਸਿੰਘ ਜੀ ਮੁਲਤਾਨੀ ਸਿੱਖ ਸਦਭਾਵਨਾ ਦਲ ਰਜਿਸਟਰ। ਸੋ ਇਹਨਾਂ ਦੇ ਦਸਤਖਤ ਹਨ। ਸੋ ਆਓ ਮੈਂ ਭਾਈ ਸਾਹਿਬ ਜੀ ਨੂੰ ਪਿਆਰ ਸਤਿਕਾਰ ਨਾਲ ਬੇਨਤੀ ਕਰਾਂਗਾ ਕਿ ਆਪਣੇ ਸ਼ੁਭ ਕਰ ਕਮਲਾਂ ਨਾਲ ਦੇਣ ਦੀ ਕਿਰਪਾਲਤਾ ਕਰਨ ਔਰ ਜੈਕਾਰਾ ਗੱਜ ਕੇ ਲਾਣਾ ਹੈ, ਕਿਉਂਕਿ ਸਿੱਖੀ ਤੇ ਪਹਿਰਾ ਦੇਣ ਦੀ ਗੱਲ ਕਹੀ ਗਈ ਹੈ।
ਇਹ ਬਾਬਾ ਮੱਖਣ ਸ਼ਾਹ ਥਾਪਣ ਲੱਗੇ ਆ।
ਹਾਂ, ਦੇਖੋ, ਇਹਨਾਂ ਨੇ ਕਿਹਾ ਬਾਬਾ ਮੱਖਣ ਸ਼ਾਹ ਥਾਪਣ ਲੱਗੇ ਆ। ਮੱਖਣ ਸ਼ਾਹ ਲੁਬਾਣਾ ਜੀ ਐਵੇਂ ਨਹੀਂ ਥਾਪੇ ਗਏ ਸਨ।
ਉਹ ਡਿਊਟੀ ਨਿਭਾਉਣੀ ਪੈਣੀ ਇਹਨਾਂ ਨੂੰ।
ਉਹ ਡਿਊਟੀ ਨਿਭਾਉਣ ਦੀ ਇਹਨਾਂ ਨੇ ਗੱਲ ਕਹੀ ਹੈ, ਆਪਾਂ ਗੱਲਾਂ ਬਹੁਤ ਕਰ ਜਾਵਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜੈਕਾਰਾ ਗਜਾਊ ਹੋਣਾ ਚਾਹੀਦਾ। ਦੇਖੋ, ਤੁਹਾਡੇ ਉਹ ਮੋਨਾ ਸੇਵਾਦਾਰ ਦਾ ਸਨਮਾਨ ਹੋ ਰਿਹਾ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੂਸਰੇ ਭਾਈ ਮਨਜੀਤ ਸਿੰਘ ਦਿਹਾਤੀ।
ਦੂਸਰੇ ਭਾਈ ਮਨਜੀਤ ਸਿੰਘ ਜੀ ਦਿਹਾਤੀ, ਉਹ ਆ ਜਾਣ ਕਿਰਪਾ ਕਰਕੇ। ਇਹ ਸ਼ਹਿਰੀ ਦੇ ਪ੍ਰਧਾਨ ਚੁਣੇ ਗਏ, ਲਾਏ ਗਏ ਹਨ, ਉਹ ਦਿਹਾਤੀ ਦੇ ਹਨ। ਬੋਲੇ ਸੋ ਨਿਹਾਲ।
ਸੋ ਬਹੁਤ ਬਹੁਤ ਧੰਨਵਾਦ। ਇੱਕ ਗੱਲ ਦਾ ਧਿਆਨ ਰੱਖਿਓ। ਬੁਲਾਓ ਬੇਟੇ, ਲਾਓ ਜੀ, ਲਾਓ ਜੀ। ਭਾਈ ਸਾਹਿਬ ਭਾਈ ਪਰਮਿੰਦਰਪਾਲ ਸਿੰਘ ਜੀ, ਪ੍ਰਿੰਸੀਪਲ, ਘੁੜਿਆਲ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਪਟਿਆਲਾ, ਜੋ ਸਮੇਂ ਤੇ ਜਦੋਂ ਵੀ ਲੋੜ ਪਈ ਤਾਂ ਇਹਨਾਂ ਨੇ ਸਾਨੂੰ ਬਹੁਤ ਸਾਰੀਆਂ ਸੇਵਾਵਾਂ ਸਕੂਲ ਦੇ ਵਿਚਕਾਰ ਜਿੱਥੇ ਵੀ ਲੋੜ ਜ਼ਰੂਰਤ ਪਈ, ਇਹਨਾਂ ਨੇ ਅੱਗੇ ਵੱਧ ਕੇ ਸੇਵਾਵਾਂ ਕੀਤੀਆਂ। ਔਰ ਵੈਸੇ ਵੀ ਗੁਰਮਤਿ ਸੰਗੀਤ ਅਕੈਡਮੀ ਦੇ ਵਿਚਕਾਰ ਜਦੋਂ ਇੱਥੇ ਕਵੀ ਦਰਬਾਰ ਹੁੰਦੇ ਆ, ਉਹਦੇ ਵਿਚਕਾਰ ਬਤੌਰ ਜੱਜ ਵੀ ਡਿਊਟੀ ਨਿਭਾਉਂਦੇ ਹਨ ਤੇ ਜੱਜ ਦੀਆਂ ਸੇਵਾਵਾਂ ਲਾਉਂਦੇ ਵੀ ਹਨ। ਸੋ ਆਓ, ਇਹਨਾਂ ਦਾ ਸਨਮਾਨ ਖਾਲਸਾ ਮਹੱਲਾ ਨੌਜਵਾਨ ਸੇਵਾ ਸੁਸਾਇਟੀ ਵੱਲੋਂ ਕੀਤਾ ਜਾਣਾ ਹੈ।
ਚਲੋ।
ਸਤਿ ਸ੍ਰੀ ਅਕਾਲ। ਸੋ ਸਮੂਹ ਸਾਧ ਸੰਗਤ ਚਰਨਾਂ ਦੇ ਵਿੱਚ ਬੇਨਤੀ ਹੈ, ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ ਹਨ, ਵਿਸ਼ੇਸ਼ ਤੌਰ ਤੇ ਇਹਨਾਂ ਨਿਯੁਕਤੀਕਾਰਾਂ ਨੂੰ ਤੇ ਨਿਯੁਕਤੀ ਜਿਨ੍ਹਾਂ ਦੀ ਕੀਤੀ ਗਈ ਉਹਨਾਂ ਨੂੰ, ਕਿਉਂਕਿ ਇਹ ਗੁਰੂ ਦੀ ਹਜ਼ੂਰੀ 'ਚ ਵਾਅਦਾ ਕੀਤਾ ਹੈ। ਗੁਰੂ ਦੀ ਹਜ਼ੂਰੀ 'ਚ ਵਾਅਦਾ ਕੋਈ ਵੀ ਕਰ।